ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ Punjabi Flavors ਤੇ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਅੱਜ ਅਸੀਂ ਗੁੜ ਵਾਲੀ ਗੱਚਕ ਦੀ ਰੈਸਿਪੀ ਲੈ ਕੇ ਆਏ ਹਾਂ। ਤੇ ਜਿਵੇਂ ਕਿ ਹੁਣ ਸਰਦੀਆਂ ਸਟਾਰਟ ਹੋਣ ਵਾਲੀਆਂ ਨੇ, ਤਾਂ ਗੁੜ ਵਾਲੀ ਗੱਚਕ ਤਾਂ ਸਭ ਨੂੰ ਹੀ ਪਸੰਦ ਹੁੰਦੀ ਆ। ਤੇ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਤੁਸੀਂ ਘਰ ਵਿੱਚ ਹੀ ਪਰਫੈਕਟ ਗੁੜ ਵਾਲੀ ਗੱਚਕ ਬਿਲਕੁਲ ਮਾਰਕੀਟ ਵਰਗੀ ਤੁਸੀਂ ਘਰ 'ਚ ਬਣਾ ਕੇ ਹੀ ਤਿਆਰ ਕਰ ਸਕਦੇ ਹੋ। ਤੇ ਚਲੋ ਜੀ, ਹੁਣ ਆਪਾਂ ਆਪਣੀ ਰੈਸਪੀ ਸਟਾਰਟ ਕਰਦੇ ਹਾਂ। ਤੇ ਗੁੜ ਵਾਲੀ ਗੱਚਕ ਬਣਾਉਣ ਲਈ 200 ਗ੍ਰਾਮ ਆਪਾਂ ਨੇ ਗੁੜ ਲਿਆ ਤੇ ਇੱਕ ਕੌਲੀ ਆਪਾਂ ਨੇ ਕੱਚੀ ਮੂੰਗਫਲੀ ਲਈ ਹੈ। ਸਭ ਤੋਂ ਪਹਿਲਾਂ ਆਪਾਂ ਇੱਕ ਪਲੇਟ ਵਿੱਚ ਥੋੜ੍ਹਾ ਜਿਹਾ ਆਇਲ ਲਗਾ ਕੇ ਇਹਨੂੰ ਗਰੀਸ ਕਰਕੇ ਰੱਖ ਲੈਂਦੇ ਹਾਂ, ਕਿਉਂਕਿ ਬਾਅਦ ਵਿੱਚ ਆਪਾਂ ਨੇ ਫਟਾਫਟ ਜਿਹੜਾ ਗਰਮ ਮਿਕਸਚਰ ਹੈ ਗੁੜ ਦਾ ਤੇ ਮੂੰਗਫਲੀ ਦਾ, ਉਹਨੂੰ ਆਪਾਂ ਨੇ ਫਟਾਫਟ ਇਹਦੇ ਤੇ ਸਪਰੈਡ ਕਰਨਾ ਹੈ। ਇਸ ਕਰਕੇ ਆਪਾਂ ਇਹਨੂੰ ਪਹਿਲਾਂ ਹੀ ਗਰੀਸ ਕਰਕੇ ਰੱਖ ਲੈਂਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਪੀਨਟਸ ਨੂੰ ਰੋਸਟ ਕਰ ਲੈਂਦੇ ਹਾਂ, ਕਿਉਂਕਿ ਆਪਾਂ ਨੇ ਕੱਚੀ ਮੂੰਗਫਲੀ ਲਈ ਹੈ, ਇਸ ਕਰਕੇ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਰੋਸਟ ਕਰ ਲੈਂਦੇ ਹਾਂ। ਤੁਸੀਂ ਚਾਹੋ ਤਾਂ ਰੋਸਟ ਕੀਤੀ ਹੋਈ ਮੂੰਗਫਲੀ ਵੀ ਯੂਜ਼ ਕਰ ਸਕਦੇ ਹੋ। ਤੇ ਮੂੰਗਫਲੀ ਆਪਣੀ ਰੋਸਟ ਹੋ ਚੁੱਕੀ ਹੈ। ਹੁਣ ਆਪਾਂ ਇਹਨੂੰ ਕਿਸੇ ਪਲੇਟ 'ਚ ਕੱਢ ਕੇ ਥੋੜ੍ਹਾ ਜਿਹਾ ਠੰਡਾ ਕਰ ਲੈਂਦੇ ਹਾਂ। ਤੇ ਠੰਡਾ ਹੋਣ ਤੋਂ ਬਾਅਦ ਆਪਾਂ ਇਹਦਾ ਜਿਹੜਾ ਛਿੱਲਕ ਹੈ, ਇਹਨੂੰ ਆਪਾਂ ਹੱਥਾਂ ਨਾਲ ਰਿਮੂਵ ਕਰਾਂਗੇ। ਤੇ ਕਿਉਂਕਿ ਆਪਾਂ ਨੇ ਮੂੰਗਫਲੀ ਨੂੰ ਰੋਸਟ ਕਰਿਆ ਤਾਂ ਇਹ ਜਿਹੜਾ ਛਿੱਲਕ ਹੈ ਆਸਾਨੀ ਨਾਲ ਰਿਮੂਵ ਹੋ ਜਾਂਦਾ ਹੈ। ਤੇ ਛਿੱਲਕ ਰਿਮੂਵ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਹੱਥ ਨਾਲ ਪ੍ਰੈਸ ਕਰਕੇ ਇਹਨੂੰ ਦੋ ਪਾਰਟ ਵਿੱਚ ਡਿਵਾਈਡ ਕਰ ਲਵਾਂਗੇ। ਤੇ ਹੁਣ ਆਪਾਂ ਪੈਨ ਨੂੰ ਗਰਮ ਕਰਕੇ ਗੁੜ ਨੂੰ ਆਪਾਂ ਮੈਲਟ ਕਰਾਂਗੇ। ਤੇ ਗੁੜ ਨੂੰ ਆਪਾਂ ਨੇ ਛੋਟੇ-ਛੋਟੇ ਪੀਸਿਸ ਵਿੱਚ ਕੱਟ ਕਰ ਲਿਆ ਸੀ। ਤੇ ਹੁਣ ਆਪਾਂ ਇਹਦੇ ਵਿੱਚ 2 ਤੋਂ 3 ਚਮਚ ਪਾਣੀ ਦੇ ਐਡ ਕਰਾਂਗੇ। ਤੇ ਸਿਰਫ 2 ਤੋਂ 3 ਚਮਚ ਹੀ ਪਾਣੀ ਦੇ ਐਡ ਕਰਨੇ ਆ, ਜ਼ਿਆਦਾ ਪਾਣੀ ਨਹੀਂ ਆਪਾਂ ਨੇ ਇਹਦੇ ਵਿੱਚ ਪਾਣਾ। ਤੇ ਹੁਣ ਜਦੋਂ ਆਪਣਾ ਗੁੜ ਚੰਗੀ ਤਰ੍ਹਾਂ ਮੈਲਟ ਹੋ ਚੁੱਕਿਆ, ਹੁਣ ਆਪਾਂ ਇਹਦੇ ਵਿੱਚ 1 ਚਮਚ ਘਿਓ ਦਾ ਐਡ ਕਰਾਂਗੇ ਤੇ ਇਹਨੂੰ ਆਪਾਂ ਲਗਾਤਾਰ ਚਲਾਉਂਦੇ ਹੋਏ ਚੰਗੀ ਤਰ੍ਹਾਂ ਪਕਾ ਲਵਾਂਗੇ। ਥੋੜ੍ਹੀ ਦੇਰ ਪਕਾਉਣ ਤੋਂ ਬਾਅਦ ਆਪਾਂ ਇਹਨੂੰ ਚੈੱਕ ਕਰਾਂਗੇ ਵੀ ਇਹ ਗੱਚਕ ਬਣਾਉਣ ਲਈ ਰੈਡੀ ਹੈ ਜਾਂ ਨਹੀਂ। ਉਹਦੇ ਲਈ ਆਪਾਂ ਨੇ ਇੱਕ ਕੌਲੀ ਵਿੱਚ ਠੰਡਾ ਪਾਣੀ ਲਿਆ ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਮਿਕਸਚਰ ਪੋਰ ਕਰਾਂਗੇ। ਤੇ ਹੁਣ ਆਪਾਂ ਇਹਨੂੰ ਚੈੱਕ ਕਰਾਂਗੇ ਵੀ ਇਹ ਰੈਡੀ ਹੈ ਜਾਂ ਨਹੀਂ। ਤਾਂ ਇਹ ਮਿਕਸਚਰ ਹਲੇ ਰੈਡੀ ਨਹੀਂ ਹੋਇਆ, ਕਿਉਂਕਿ ਇਹ ਬਹੁਤ ਜ਼ਿਆਦਾ ਨਰਮ ਹੈ ਤੇ ਇਹਨੂੰ ਆਪਾਂ ਥੋੜ੍ਹੀ ਦੇਰ ਹੋਰ ਪਕਾਵਾਂਗੇ।
ਤੇ ਥੋੜ੍ਹੀ ਦੇਰ ਹੋਰ ਪਕਾਉਣ ਤੋਂ ਬਾਅਦ ਹੁਣ ਸਾਡਾ ਮਿਕਸਚਰ ਜਿਹੜਾ ਉਹ ਰੈਡੀ ਹੋ ਚੁੱਕਿਆ। ਤੇ ਹੁਣ ਆਪਾਂ ਇਹਨੂੰ ਇੱਕ ਵਾਰੀ ਹੋਰ ਦੁਬਾਰਾ ਤੋਂ ਚੈੱਕ ਕਰ ਲੈਂਦੇ ਹਾਂ। ਉਹਦੇ ਲਈ ਆਪਾਂ ਨੇ ਦੁਬਾਰਾ ਤੋਂ ਇਹਨੂੰ ਥੋੜ੍ਹਾ ਜਿਹਾ ਮਿਕਸਚਰ ਜਿਹੜਾ ਹੈ ਪਾਣੀ ਵਿੱਚ ਪਾ ਕੇ ਵੇਖਾਂਗੇ, ਤੇ ਜੇ ਮਿਕਸਚਰ ਆਪਣਾ ਟੁੱਟਦਾ ਇੱਕਦਮ ਪਰਫੈਕਟ ਤਾਂ ਆਪਣਾ ਮਿਕਸਚਰ ਰੈਡੀ ਆ। ਤੇ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਕਿ ਆਪਣਾ ਮਿਕਸਚਰ ਚੰਗੀ ਤਰ੍ਹਾਂ ਇੱਕਦਮ ਟੁੱਟਣ ਲੱਗ ਚੁੱਕਿਆ ਤੇ ਸੋਲਿਡ ਹੋ ਚੁੱਕਿਆ ਪੂਰਾ। ਤੇ ਹੁਣ ਮਿਕਸਚਰ ਆਪਣਾ ਰੈਡੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪੀਨਟਸ ਐਡ ਕਰਾਂਗੇ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੇ ਮਿਕਸ ਕਰਨ ਤੋਂ ਤੁਰੰਤ ਬਾਅਦ ਹੀ ਆਪਾਂ ਨੇ ਗਰਮ-ਗਰਮ ਮਿਕਸਚਰ ਨੂੰ ਗਰੀਸ ਕੀਤੀ ਹੋਈ ਪਲੇਟ ਵਿੱਚ ਟਰਾਂਸਫਰ ਕਰ ਲੈਣਾ ਹੈ। ਤੇ ਗਰਮ-ਗਰਮ ਮਿਕਸਚਰ ਆਪਾਂ ਨੇ ਟਰਾਂਸਫਰ ਕਰਨਾ ਹੈ, ਕਿਉਂਕਿ ਜੇਕਰ ਇਹ ਇੱਕ ਵਾਰੀ ਠੰਡਾ ਹੋ ਗਿਆ ਤਾਂ ਇਹਨੂੰ ਸਪਰੈਡ ਕਰਨ 'ਚ ਬਹੁਤ ਹੀ ਜ਼ਿਆਦਾ ਦਿੱਕਤ ਆਉਂਦੀ ਹੈ। ਇਸ ਕਰਕੇ ਆਪਾਂ ਨੇ ਗਰਮ-ਗਰਮ ਮਿਕਸਚਰ ਟਰਾਂਸਫਰ ਕਰ ਲਿਆ। ਤੇ ਹੁਣ ਆਪਾਂ ਨੇ ਇੱਕ ਕੌਲੀ ਦੇ ਨੀਚੇ ਥੋੜ੍ਹਾ ਜਿਹਾ ਘਿਓ ਲਗਾ ਕੇ ਉਹਦੀ ਹੈਲਪ ਨਾਲ ਆਪਾਂ ਨੇ ਇਹਨੂੰ ਸਪਰੈਡ ਕਰਿਆ, ਜਿਸ ਨਾਲ ਕੌਲੀ ਜਿਹੜੀ ਹੈ ਬਿਲਕੁਲ ਵੀ ਚਿਪਕੇਗੀ ਨਹੀਂ। ਤੇ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਸਪਰੈਡ ਕਰਕੇ ਤੇ ਥੋੜ੍ਹੀ ਦੇਰ ਲਈ ਆਪਾਂ ਇਹਨੂੰ ਠੰਡਾ ਹੋਣ ਲਈ ਰੱਖ ਦੇਵਾਂਗੇ। 2 ਮਿੰਟ ਲਈ ਠੰਡਾ ਕਰਨ ਤੋਂ ਬਾਅਦ ਹੁਣ ਆਪਾਂ ਇਹਦੇ ਪੀਸਿਸ ਕੱਟ ਕਰਾਂਗੇ। ਤੇ ਤੁਸੀਂ ਸਿਰਫ ਇਹਨੂੰ 2 ਮਿੰਟ ਲਈ ਹੀ ਰੈਸਟ 'ਤੇ ਰੱਖਣਾ ਹੈ, ਜ਼ਿਆਦਾ ਠੰਡਾ ਇਹਨੂੰ ਕਰਨਾ ਨਹੀਂ ਹੈਗਾ, ਕਿਉਂਕਿ ਜੇਕਰ ਆਪਾਂ ਨੇ ਇਹਨੂੰ ਜ਼ਿਆਦਾ ਠੰਡਾ ਕਰ ਲਿਆ ਤਾਂ ਇਹਦੇ ਪੀਸਿਸ ਬਿਲਕੁਲ ਵੀ ਕੱਟ ਨਹੀਂ ਹੋਣਗੇ। ਤਾਂ ਇਸ ਕਰਕੇ ਸਿਰਫ 2 ਮਿੰਟ ਲਈ ਆਪਾਂ ਨੇ ਇਹਨੂੰ ਰੈਸਟ 'ਤੇ ਰੱਖਿਆ ਸੀ। ਤੇ ਹੁਣ ਆਪਾਂ ਇਹਦੇ ਪੀਸਿਸ ਕੱਟ ਕਰਾਂਗੇ ਤੇ ਉਹ ਤੋਂ ਬਾਅਦ ਆਪਾਂ ਇਹਨੂੰ ਥੋੜ੍ਹੀ ਦੇਰ ਲਈ ਹੋਰ ਠੰਡਾ ਹੋਣ ਲਈ ਰੱਖਾਂਗੇ ਤੇ ਉਹ ਤੋਂ ਬਾਅਦ ਆਪਣੇ ਜਿਹੜੇ ਪੀਸਿਸ ਹੈ ਉਹ ਖਾਣ ਲਈ ਬਿਲਕੁਲ ਰੈਡੀ ਹੋ ਜਾਣਗੇ। ਤੇ ਦੇਖੋ ਜੀ, ਪੀਸਿਸ ਆਪਾਂ ਨੇ ਕੱਟ ਕਰ ਲਏ ਆ ਤੇ ਹੁਣ ਥੋੜ੍ਹੀ ਦੇਰ ਲਈ ਆਪਾਂ ਇਹਨਾਂ ਨੂੰ ਠੰਡਾ ਹੋਣ ਲਈ ਇਸੇ ਤਰ੍ਹਾਂ ਛੱਡ ਦੇਵਾਂਗੇ। ਤੇ ਦੇਖੋ ਜੀ, ਹੁਣ ਆਪਣੀ ਗੱਚਕ ਚੰਗੀ ਤਰ੍ਹਾਂ ਠੰਡੀ ਹੋ ਚੁੱਕੀ ਹੈ ਤੇ ਹੁਣ ਇਹਦੇ ਆਪਾਂ ਜਿਹੜੇ ਪੀਸਿਸ ਹੈ ਉਹਨਾਂ ਨੂੰ ਅਲੱਗ ਕਰ ਲਵਾਂਗੇ। ਤੇ ਬਹੁਤ ਹੀ ਆਸਾਨੀ ਨਾਲ ਪੀਸਿਸ ਨਿਕਲ ਜਾਣਗੇ ਇਹਦੇ, ਕਿਉਂਕਿ ਆਪਾਂ ਨੇ ਪਲੇਟ ਨੂੰ ਆਇਲ ਨਾਲ ਗਰੀਸ ਕੀਤਾ ਸੀ। ਤੇ ਦੇਖੋ ਜੀ, ਹੁਣ ਆਪਣੀ ਗੁੜ ਵਾਲੀ ਗੱਚਕ ਖਾਣ ਲਈ ਬਿਲਕੁਲ ਰੈਡੀ ਹੈ ਤੇ ਇੱਕਦਮ ਵਧੀਆ ਤੇ ਬਿਲਕੁਲ ਮਾਰਕੀਟ ਵਰਗੀ ਗੱਚਕ ਬਣ ਕੇ ਰੈਡੀ ਹੋਈ ਹੈ। ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਵੇਖਿਓ, ਬਹੁਤ ਹੀ ਆਸਾਨ ਤਰੀਕੇ ਨਾਲ ਤੁਸੀਂ ਇਹਨੂੰ ਘਰ 'ਚ ਹੀ ਰੈਡੀ ਕਰ ਸਕਦੇ ਹੋ। ਤੇ ਜੇ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਕਿੱਦਾਂ ਦੀ ਲੱਗੀ। ਧੰਨਵਾਦ।